ਤੱਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਾਰ ਡੇਂਗੀ ਦੇ ਔਰ 11 ਚਿਕਨਗੁਨੀਆ ਦੇ ਕੇਸ ਆ ਚੁੱਕੇ ਨੇ। ਚਾਹੇ ਸਾਡੀਆਂ ਤਿਆਰੀਆਂ ਮੁਕੰਮਲ ਹਨ, ਪਰ ਫਿਰ ਵੀ ਕੇਸ ਆ ਰਹੇ। ਉਸ ਏਰੀਆ ਦੇ ਵਿੱਚ ਜਾ ਕੇ ਸਾਡੀਆਂ ਟੀਮਾਂ ਨੇ ਜਾ ਕੇ ਸਪਰੇਅ ਔਰ ਫੌਗਿੰਗ ਦੁਬਾਰਾ ਕੀਤੀ। ਇਹਦੀ ਪ੍ਰੀਵੈਂਸ਼ਨ ਲਈ ਵੀ ਜਾਗਰੂਕਤਾ ਦਿੱਤੀ ਕਿ ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੋ ਔਰ ਪਾਣੀ ਖੜਾ ਨਾ ਹੋਣ ਦਿਓ, ਕਿਉਂਕਿ ਇਹ ਮੱਛਰ ਦੇ ਕੱਟਣ ਨਾਲ ਹੀ ਇਹ ਬਿਮਾਰੀ ਹੁੰਦੀ ਹੈ। ਔਰ ਹੁਣ ਤੱਕ ਅਸੀਂ 109 ਟੀਮਾਂ ਰੂਰਲ ਵਿੱਚ ਔਰ 16 ਟੀਮਾਂ ਅਸੀਂ ਅਰਬਨ ਵਿੱਚ ਤਿਆਰ ਕੀਤੀਆਂ ਹੋਈਆਂ ਨੇ, ਜਿਹੜੀਆਂ ਕਿ ਵੱਖ ਟਾਈਮ ਤੇ ਜਾ ਕੇ ਅਲੱਗ-ਅਲੱਗ ਏਰੀਆ ਦੇ ਵਿੱਚ ਆਪਣਾ ਜਾਗਰੂਕਤਾ ਕਰ ਰਹੀਆਂ। ਔਰ Doctor Rajinderpal Kaur, Assistant Civil Surgeon, ਜ਼ਿਲ੍ਹਾ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਿਹਤ ਵਿਭਾਗ ਵੱਲੋਂ ਪੰਜਾਬ ਗਵਰਨਮੈਂਟ ਦੇ ਹੁਕਮਾਂ ਅਨੁਸਾਰ ਅਤੇ ਪ੍ਰਸ਼ਾਸਨ ਦੀ ਹਦਾਇਤਾਂ ਅਨੁਸਾਰ ਸਿਵਲ ਸਰਜਨ ਡਾਕਟਰ ਕਿਰਨਜੀਤ ਜੀ ਦੀ ਅਗਵਾਈ, ਕਿਰਨਦੀਪ ਕੌਰ ਜੀ ਦੀ ਅਗਵਾਈ ਹੇਠ ਅਸੀਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਹੋਈਆਂ ਚਿਕਨਗੁਨੀਆ ਔਰ ਡੇਂਗੂ ਦੀ ਪ੍ਰੀਵੈਂਸ਼ਨ ਲਈ, ਰੋਕਥਾਮ ਲਈ। ਔਰ ਹੁਣ ਤੱਕ ਅਸੀਂ 109 ਟੀਮਾਂ ਰੂਰਲ ਵਿੱਚ ਔਰ 16 ਟੀਮਾਂ ਅਸੀਂ ਅਰਬਨ ਵਿੱਚ ਤਿਆਰ ਕੀਤੀਆਂ ਹੋਈਆਂ ਨੇ, ਜਿਹੜੀਆਂ ਕਿ ਵੱਖ ਟਾਈਮ ਤੇ ਜਾ ਕੇ ਅਲੱਗ-ਅਲੱਗ ਏਰੀਆ ਦੇ ਵਿੱਚ ਆਪਣਾ ਜਾਗਰੂਕਤਾ ਕਰ ਰਹੀਆਂ ਔਰ ਸਪਰੇਅ ਔਰ ਫੌਗਿੰਗ ਕਰ ਰਹੀਆਂ। ਔਰ
ਹੁਣ ਤੱਕ ਜੇ ਗੱਲ ਕਰੀਏ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਡੇਂਗੂ
ਹੁਣ ਤੱਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਾਰ ਡੇਂਗੀ ਦੇ ਔਰ 11 ਚਿਕਨਗੁਨੀਆ ਦੇ ਕੇਸ ਆ ਚੁੱਕੇ ਨੇ। ਤੇ ਥੋੜਾ ਰੇਨੀ ਸੀਜ਼ਨ ਹੋਣ ਕਰਕੇ ਚਾਹੇ ਸਾਡੀਆਂ ਤਿਆਰੀਆਂ ਮੁਕੰਮਲ ਹਨ, ਪਰ ਫਿਰ ਵੀ ਕੇਸ ਆ ਰਹੇ। ਉਸ ਏਰੀਆ ਦੇ ਵਿੱਚ ਜਾ ਕੇ ਸਾਡੀਆਂ ਟੀਮਾਂ ਨੇ ਜਾ ਕੇ ਸਪਰੇਅ ਔਰ ਫੌਗਿੰਗ ਦੁਬਾਰਾ ਕੀਤੀ ਔਰ ਲੋਕਾਂ ਨੂੰ ਉਸ ਬਾਰੇ ਜਾਗਰਤ ਕਰਵਾਇਆ ਔਰ ਕਿ ਉਹਨਾਂ ਨੂੰ ਇਹਦੀ ਪ੍ਰੀਵੈਂਸ਼ਨ ਲਈ ਵੀ ਜਾਗਰੂਕਤਾ ਦਿੱਤੀ ਕਿ ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੋ ਔਰ ਪਾਣੀ ਖੜਾ ਨਾ ਹੋਣ ਦਿਓ, ਕਿਉਂਕਿ ਇਹ ਮੱਛਰ ਦੇ ਕੱਟਣ ਨਾਲ ਹੀ ਇਹ ਬਿਮਾਰੀ ਹੁੰਦੀ ਹੈ। ਔਰ ਇਹਨਾਂ ਨੂੰ ਰੋਕਥਾਮ ਲਈ ਆਪਣਾ ਆਲਾ ਦੁਆਲਾ ਸਾਫ਼ ਰੱਖੋ। ਔਰ ਜਿਸ ਏਰੀਆ ਦੇ ਵਿੱਚ ਵੀ ਹੁੰਦਾ, ਉੱਥੇ ਸਾਡੀ ਕੋਈ ਹੌਟ ਸਪੌਟ ਏਰੀਆ ਤਾਂ ਸਾਡੀਆਂ ਟੀਮਾਂ ਉੱਥੇ ਜਾ ਕੇ ਇੱਕ ਵੀਕਲੀ ਪ੍ਰੋਗਰਾਮ ਬਣਾਇਆ, ਜਿਹਦੇ ਵਿੱਚ ਕਿ ਉਹ ਜਾ ਕੇ ਆਪਣਾ ਹਰ ਰੋਜ਼ ਜਾਣਗੀਆਂ ਔਰ ਸਪਰੇਅ ਔਰ ਫੌਗਿੰਗ ਕਰਨਗੀਆਂ ਔਰ ਲੋਕਾਂ ਨੂੰ ਜਾਗਰੂਕ ਕਰਨਗੀਆਂ।
ਜ਼ਿਆਦਾਤਰ ਅੰਮ੍ਰਿਤਸਰ ਵਿੱਚ ਵੀ ਕਿਹੜਾ ਹੌਟਸਪੌਟ ਹੈ ਜਿੱਥੇ ਜ਼ਿਆਦਾਤਰ ਕੇਸਿਸ ਆ ਰਹੇ ਤੇ ਉੱਥੇ ਕਿਸ ਤਰ੍ਹਾਂ ਦੀ ਤਿਆਰੀ?
ਹਾਲੇ ਸਾਨੂੰ ਕੋਈ ਐਦਾਂ ਦਾ ਕੋਈ ਵੀ ਹੌਟਸਪੌਟ ਏਰੀਆ ਨਹੀਂ ਮਿਲਿਆ। ਫਿਰ ਵੀ ਜਿਵੇਂ ਕਿ ਮਾਈਗ੍ਰੇਟਰੀ ਏਰੀਆ ਹੈ, ਉੱਥੇ ਜਾ ਕੇ ਸਾਡੀਆਂ ਟੀਮਾਂ ਉਹਨਾਂ ਨੂੰ ਜਾਗਰੂਕ ਕਰਦੀਆਂ ਹਨ ਔਰ ਰੈਗੂਲਰ ਸਪਰੇਅ ਔਰ ਫੌਗਿੰਗ ਹੁੰਦੀ।
ਹੁਣ ਲੋਕਾਂ ਨੂੰ, ਬੱਚਿਆਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ ਕਿ ਕਿਸ ਤਰ੍ਹਾਂ
ਸਕੂਲ ਦੇ ਬੱਚਿਆਂ ਨੂੰ ਔਰ ਟੀਚਰਾਂ ਨੂੰ ਵੀ ਅਵੇਅਰ ਕੀਤਾ ਜਾਂਦਾ ਹੈ। ਔਰ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਲਗਭਗ 1300 ਦੇ ਕਰੀਬ ਅਧਿਆਪਕਾਂ ਔਰ ਬੱਚਿਆਂ ਨੂੰ।
ਟ੍ਰੇਨਿੰਗ ਦਿੱਤੀ ਗਈ ਹੈ ਔਰ ਇਹਦੇ ਬਾਰੇ ਜਾਗਰੂਕ ਕਰਵਾਇਆ ਗਿਆ।
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਘਰ ਘਰ ਜਾ ਕੇ ਸੈਂਪਲ ਵੀ ਲਿੱਤੇ ਜਾਣਗੇ?
ਬਿਲਕੁਲ ਜੀ, ਸੈਂਪਲ ਵੀ ਲਿੱਤੇ ਜਾਂਦੇ ਔਰ ਜਿਨ੍ਹਾਂ ਦੇ ਘਰੋਂ ਤੋਂ ਲਾਰਵਾ ਮਿਲਦਾ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ।
ਹੁਣ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੀਦਾ ਕਿ ਆਪਣਾ ਆਲਾ ਦੁਆਲਾ ਸਾਫ਼ ਰੱਖੋ ਔਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਇਮੀਡੀਏਟਲੀ ਆਪਣੇ ਟੈਸਟ ਕਰਵਾਉਣ। ਸਾਡੇ ਡਿਸਟ੍ਰਿਕਟ ਦੇ ਵਿੱਚ ਤਿੰਨ ਹਸਪੀਟਲ ਨੇ, ਜੋ ਮੈਡੀਕਲ ਕਾਲਜ, ਸਿਵਲ ਹਸਪੀਟਲ ਔਰ ਐਸਡੀਐਚ ਹਸਪੀਟਲ ਦੇ ਵਿੱਚ ਅਸੀਂ ਸੈਂਪਲਿੰਗ ਲਈ ਔਰ ਟੈਸਟਿੰਗ ਲਈ ਸੈਂਟਰ ਬਣਾਏ ਹੋਏ ਹਨ। ਔਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਅਸੀਂ ਵੱਖ-ਵੱਖ ਹਸਪੀਟਲਸ ਦੇ ਵਿੱਚ ਵਾਰਡਸ ਬਣਾਏ ਹੋਏ ਹਨ, ਜਿਵੇਂ ਕਿ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਔਰ ਸਬ ਸੈਂਟਰ ਲੈਵਲ ਤੇ ਅਸੀਂ ਵਾਰਡ ਬਣਾਏ ਹੋਏ ਨੇ, ਜਿੱਥੇ ਕਿ ਪੇਸ਼ੈਂਟ ਜੇ ਸੀਰੀਅਸ ਆ ਤਾਂ ਉਹ ਐਡਮਿਟ ਹੋ ਸਕਦਾ।
ਹੁਣ ਆਖਰੀ ਸਵਾਲ, ਨੂੰ ਕਾਰਨ ਕੀ ਸਮਝਦੇ ਹੋ? ਕਿਉਂਕਿ ਪਿਛਲੇ ਸਾਲ ਨਾਲ ਗੱਲ ਕਰੀਏ, ਇਸ ਮਹੀਨੇ ਨੂੰ ਉਹਨੇ ਡੇਂਗੂ ਦੇ, ਚਿਕਨਗੁਨੀਆ ਦੇ ਕੇਸ ਆਏ ਨਹੀਂ ਸੀ, ਹੁਣ ਇਸ ਸਾਲ ਆਏ ਆ, ਉਹਨੂੰ ਕਾਰਨ ਕੀ ਆਪਾਂ ਸਮਝਦੇ ਹੋ?
ਇਹ ਕਈ ਵਾਰੀ ਹੁੰਦਾ ਕਿ ਇੱਕ ਸਾਲ ਛੱਡ ਕੇ ਕਦੇ ਜ਼ਿਆਦਾ, ਇੱਕ ਸਾਲ 'ਚ ਜ਼ਿਆਦਾ ਆਉਂਦੇ ਤੇ ਦੂਸਰੇ ਸਾਲ 'ਚ ਘੱਟ ਆਉਂਦੇ। ਇਸ ਵਾਇਰਸ ਦਾ ਇਹ ਹੈ।
ਬਾਰਿਸ਼ ਵੀ ਪਿੱਛੇ ਪਈ ਹੈ, ਉਹ ਵੀ ਕਾਰਨ ਹੋ
ਉਹ ਵੀ ਹੋ ਸਕਦਾ। ਔਰ ਸਾਡੀ ਟੀਮਾਂ ਰੈਗੂਲਰ, ਮਿਊਨਿਸਪਲ ਕਾਰਪੋਰੇਸ਼ਨ ਔਰ ਸਿਹਤ ਵਿਭਾਗ ਦੀਆਂ ਟੀਮਾਂ ਸਪਰੇਅ ਔਰ ਫੌਗਿੰਗ ਰੈਗੂਲਰ ਕਰਦੀਆਂ।